ਕਿੰਨੇ ਪੈਸੇ ਦਿਓਗੇ? ਲੋਭੀ ਰਜਦਾ ਨਹੀਂ, ਭਾਵੇਂ ਸੱਤਾਂ ਵਲੈਤਾਂ ਦਾ ਧਨ ਦੇ ਦੋ, ਭੁੱਖਿਆ ਭੁੱਖ ਨਾ ਉਤਰੀ, ਉਤਰਦੀ ਨਹੀਂ। ਆ ਸਰੀਰ ਦੀਆਂ ਲੋੜਾਂ, ਰੋਟੀ ਦੋ ਵੱਧ ਖਾ ਲੇਗਾ ਤੇ ਆਪੇ ਹੀ ਦੁਖੀ ਹੋਏਗਾ। ਮਨ ਨੂੰ ਕੌਣ ਰਜਾਏ ਬਿਨਾਂ ਸੰਤੋਖ ਤੋਂ? ਪਰ ਦੂਸਰਾ ਇਹ ਹੈ, ਜਿੰਨੀਆਂ ਸਰੀਰ ਦੀਆਂ ਲੋੜਾਂ ਨੇ, ਇਹ ਬਾਹਰੋਂ ਪੂਰੀਆਂ ਹੁੰਦੀਆਂ। ਅੰਨ, ਜਲ, ਜੀ ਹੈ, ਬੂ ਹੈ, ਦੁੱਧ, ਲੱਸੀ, ਪੈਸਾ, ਟਕਾ, ਬਾਹਰ ਦੀ ਮਾਇਆ। ਸਰੀਰ ਵੀ ਮਾਇਆ, ਮਾਇਆ ਦੇ ਕੰਮ ਮਾਇਆ ਨਾਲ, ਸਰੀਰ ਦੇ ਮਾਇਆ ਨਾਲ। ਇਹ ਤਨ ਮਾਇਆ ਪਾਇਆ ਪਿਆ। ਪਰ ਜਿਹੜੀ ਰੂਹ ਹੈ ਅੰਦਰ ਸ਼ਾਂਤੀ, ਸਿਮਰਨ, ਇਹਦੀਆਂ ਲੋੜਾਂ ਨਾਮ ਦੀਆਂ ਅੰਦਰੋਂ ਹੀ ਪੂਰੀਆਂ ਹੋਣੀਆਂ ਜਦੋਂ ਇਹ ਬੰਦਗੀ ਕਰੇਗਾ। ਤਦੇ ਹਜ਼ੂਰ ਕਹਿੰਦੇ, ਕਿਉਂ ਜੰਗਲਾਂ 'ਚ ਧੱਕੇ ਖਾਂਦਾ ਫਿਰਦਾ? ਰੱਬ ਤੇ ਅੰਦਰੋਂ ਲੱਭ, ਤੇ ਆਹ ਸਰੀਰ ਦੀ ਰੋਟੀ ਬਾਹਰੋਂ ਲੱਭ, ਰੱਬ ਅੰਦਰੋਂ ਲੱਭ। ਪਰ ਹੁਣ ਤੂੰ ਇਹੋ ਜਿਹੀ ਗੱਲ ਕਰਦਾ ਹੈ, ਜਿਹੜੀ ਚੀਜ਼ ਅੰਦਰੋਂ ਲੱਭਣੀ ਹੈ ਉਹ ਬਾਹਰੋਂ ਲੱਭਣ ਡਿਆ, ਜੰਗਲਾਂ 'ਚ ਤੁਰਿਆ ਫਿਰਦਾ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਲੇਪਾ ਤੋਹੀ ਸੰਗ ਸਮਾਈ। ਇਸ ਤਰ੍ਹਾਂ ਢੂੰਡ ਗਲਤ ਹੋਣ ਕਰਕੇ ਦੁਨੀਆ ਹੀ ਦੁਖੀ ਹੋ ਗਈ। ਜਦ ਹੀ ਗੁਰੂ ਨਾਨਕ ਜੀ ਨੇ ਕਿਹਾ ਸਿੱਧਿਆਂ ਨੂੰ, ਉਤਰ ਆਓ ਥੱਲੇ, ਦੁਨੀਆ 'ਚ ਫਿਰੋ, ਆ ਕਿਹੜੇ ਪਾਸੇ ਚੱਲ ਪਏ?